ਮਾਤਾ ਨੈਣਾ ਦੇਵੀ ਜੀ ਦਾ ਦਰਬਾਰ ਕੀ ਜੈ, ਦਰਬਾਰ ਕੀ ਜੈ, ਜੈਕਾਰਾ ਜੈ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਪਿਆਰ ਕੀ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, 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 ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਸਮਾਣਾ। ਦੇਖ ਸਕਦੇ ਹੋ ਮਾਤਾ ਦੇ ਦਰਬਾਰ ਦੇ ਵਿੱਚ ਸ਼ਰਾਵਣ ਦੇ ਜਿਹੜੇ ਚਾਲੇ ਨੇ ਜਿਹੜੇ ਚੱਲ ਰਹੇ ਨੇ। ਮਾਤਾ ਦਾ ਭਵਨ ਸਾਹਮਣੇ ਪਿੱਛੇ ਤੁਹਾਨੂੰ ਦਿਖ ਰਿਹਾ ਹੈ। ਲੰਗਰ ਕਮੇਟੀ ਵੱਲੋਂ ਲੰਗਰ ਕਮੇਟੀ ਵੱਲੋਂ ਲਗਾਤਾਰ ਬਵੰਜਾ ਇਕਵੰਜਾ ਸਾਲ ਤੋਂ ਸੇਵਾ ਨਿਭਾਈ ਜਾ ਰਹੀ ਹੈ ਮਾਤਾ ਦੇ ਦਰਬਾਰ ਦੇ ਵਿੱਚ ਸ਼ਿਵ ਲੰਗਰ ਕਮੇਟੀ ਸਮਾਣਾ ਵੱਲੋਂ, ਨੈਣਾ ਦੇਵੀ ਲੰਗਰ ਕਮੇਟੀ ਸਮਾਣਾ ਵੱਲੋਂ।
ਨੈਣਾ ਦੇਵੀ ਲੰਗਰ ਕਮੇਟੀ,
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਲੰਗਰ ਚੱਲ ਰਿਹਾ ਹੈ, ਮਹਾਮਾਈ ਦੇ ਚਾਲੇ ਚੱਲ ਰਹੇ ਨੇ।
माता की असीम कृपा से हर वर्ष की तरह इस वर्ष भी महामाई के दरबार में श्री लंग, नैना देवी लंगर कमेटी समाना मंडी की तरफ से इक्यावनवा जो भंडारा है वो लगाया जा रहा है, जिसमें विभिन्न प्रकार की जो हमारे श्रद्धालु आते हैं उनके लिए भोजन, मेडिसिन इत्यादि का विशेष रूप से इंतजाम किया गया है। ये सभी जो कार्य है ये आप सभी भक्तों के सहयोग से, समाना निवासियों के सहयोग से किया जाता है। सो सभी से अनुरोध है कि जब भी महामाई के दर्शनों के लिए यहाँ आए तो हमारे जो आपके जो समाना लंगर कमेटी की तरफ से धर्मशाला है उस पर पधार कर अवश्य प्रसाद ग्रहण करें।
ਜੈ ਮਾਤਾ ਦੀ, ਜੈ ਮਾਤਾ ਦੀ,
जय
ਜੈ ਮਾਤਾ ਦੀ, ਜੈ ਮਾਤਾ ਦੀ ਪ੍ਰਧਾਨ ਜੀ, ਜੈ
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ। ਸੇਵਾ ਨਿਭਾ ਰਹੇ ਨੇ, ਪਹਿਲੇ ਦਿਨ ਤੋਂ ਹੀ ਆਏ ਹੋਏ ਨੇ। ਜੋ ਮਾਤਾ ਦੇ ਦਰਬਾਰ ਦੇ ਵਿੱਚ ਜਿੰਨੀ ਵੀ ਲੰਗਰ ਸੇਵਾ ਚੱਲ ਰਹੀ ਹੈ, ਸਾਰੇ ਸੇਵਾਦਾਰ ਜਿਹੜੇ ਨੇ ਜੀ ਜਾਨ ਨਾਲ ਦਿਨ ਰਾਤ ਸਵੇਰੇ ਤਕਰੀਬਨ ਢਾਈ ਵਜੇ ਤੋਂ ਹੀ ਜਿਹੜੀ ਲੰਗਰ ਦੀ ਵਿਵਸਥਾ ਸ਼ੁਰੂ ਹੋ ਜਾਂਦੀ ਹੈ। ਬਹੁਤ ਵਧੀਆ ਇਹਨਾਂ ਵੱਲੋਂ ਸੇਵਾ ਨਿਭਾਈ। ਹਾਂਜੀ ਜੀਵਨ ਜੀ, ਕੀ ਕਹਿਣਾ ਚਾਹੋਗੇ ਸਮਾਣੇ ਦੇ ਅੱਜ ਲੰਗਰ ਦੇ ਵਿੱਚ ਆਏ ਆਪਾਂ?
ਅੱਜ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਨੈਣਾ ਦੇਵੀ ਜਿਹੜਾ ਸਮਾਣੇ ਤੋਂ ਆ ਕੇ ਇਕਵੰਜਾ ਸਾਲ ਤੋਂ ਲੰਗਰ ਲਗਾ ਰਹੇ ਨੇ ਮਾਤਾ ਦੇ ਚਰਨਾਂ 'ਚ। ਬਹੁਤ ਵੱਡਾ ਉਪਰਾਲਾ ਹੈ ਜਿਹੜੇ ਇੱਥੇ ਦਸ ਦਿਨ ਮਾਤਾ ਦਾ ਭੰਡਾਰਾ ਚਲਾਉਂਦੇ ਨੇ ਤੇ ਪਬਲਿਕ ਦੀ, ਸ਼ਰਧਾਲੂਆਂ ਦੀ, ਭਗਤਾਂ ਦੀ ਸੇਵਾ ਤੇ ਲੱਗੇ ਹੋਏ ਨੇ। ਮੈਂ ਭਾਈਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਧਾਨ ਜੀ ਨੇ, ਸਾਰੀ ਟੀਮ ਦਾ। ਜੈ ਮਾਤਾ।
ਜੈ ਮਾਤਾ ਦੀ। ਸ਼ਾਮੂ ਜੀ, ਜੈ ਮਾਤਾ ਹਾਂਜੀ
ਜੈ ਮਾਤਾ ਦੀ ਜੀ,
ਜੈ ਮਾਤਾ ਦੀ, ਜੈ ਮਾਤਾ ਜੈ ਮਾਤਾ ਦੀ।
ਪੰਮੀ ਜੀ, ਜੈ ਮਾਤਾ ਦੀ ਜੀ, ਸੋ ਇਹ ਹੈ ਸਮਾਣਾ ਦਾ ਲੰਗਰ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਤੇ। ਤੁਹਾਨੂੰ ਅੱਜ ਅਸੀਂ ਮਾਤਾ ਦੇ ਦਰਬਾਰ ਦੇ ਵਿੱਚ ਦਰਸ਼ਨ ਵੀ ਕਰਾਏ ਨੇ ਤੇ ਦਿਖਾਉਂਦੇ ਹਾਂ ਤੁਹਾਨੂੰ, ਅੰਦਰੋਂ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਿਹੜੇ ਲੰਗਰ ਬਣ ਰਿਹਾ ਹੈ ਤੇ ਥੋੜੀ ਦੇਰ ਬਾਅਦ ਭਗਤਾਂ ਨੂੰ ਪਰੋਸਿਆ ਵੀ ਜਾਣਾ ਹੈ ਭੰਡਾਰਾ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ। ਖੋਲੋ ਖੋਲੋ ਖੋਲੋ।
ਜੈਕਾਰਾ ਮਾਤਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ।
ਦੀ ਜੈ
ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ,
ਜੈ ਮਾਤਾ ਦੀ। ਕਰੇ ਦਰਸ਼ਨ ਕਰੇ, ਵਧੀਆ ਹੋ ਗਏ।
ਜੈ ਮਾਤਾ ਦੀ,
ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ। ਇਹ ਹੈ ਲੰਗਰ ਘਰ ਜਿੱਥੇ ਕਿ ਲੰਗਰ ਤਿਆਰ ਕੀਤਾ ਜਾਂਦਾ ਹੈ। ਤੰਦੂਰ ਚੱਲ ਰਿਹਾ ਹੈ, ਮ- ਫੁਲਕੇ ਨੇ ਜਿਹੜੇ ਉਹ ਬਣ ਰਹੇ ਨੇ, ਸੇਵਾਦਾਰ ਆਪਦੀ ਸੇਵਾ ਨਿਭਾ ਰਹੇ ਨੇ।
ਡੋਂਗਾ ਹੈ, ਦੇਖੀ ਡੋਂਗਾ।
ਲੰਗਰ ਸਮੱਗਰੀ ਲਗਾਤਾਰ ਹਜ਼ਾਰਾਂ ਹੀ ਸ਼ਰਧਾਲੂ ਨੇ ਜਿਹੜੇ ਉਹ ਰੋਜ਼ ਲੰਗਰ ਦੀ ਜਿਹੜੀ ਇਹ ਪ੍ਰਸ਼ਾਦ ਬਣਦਾ ਹੈ, ਉਹਨੂੰ ਲੈ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਲੰਗਰ ਸਮੱਗਰੀ ਦਾ ਬਣਿਆ ਹੋਇਆ ਹੈ। ਜੈ ਮਾਤਾ ਦੀ ਜੀ, ਪੰਮੀ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਚਾਹ ਦੇ ਨਾਲ ਮੱਠੀ, ਸਾਰਾ ਕੁਝ ਉਰੀ ਤਿਆਰ ਕਰਿਆ ਜਾ ਰਿਹਾ ਹੈ। ਜੈ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਦੇਖ ਸਕਦੇ ਹੋ ਚਾਵਲ, ਸਬਜ਼ੀ, ਸਾਰਾ ਕੁਝ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ।
ਚੱਲਦੇ। ਇਹ ਸੀ ਸਮਾਣਾ ਦਾ ਲੰਗਰ। ਸ਼ਾਮ ਹੋ ਰਹੀ ਹੈ, ਯਾਤਰੀ ਨੇ ਜਿਹੜੇ ਵੱਧਦੇ ਜਾ ਰਹੇ ਨੇ, ਕਿਉਂਕਿ ਰਾਤ ਨੂੰ ਯਾਤਰੀ ਉਰੇ ਆਹ ਸਾਹਮਣੇ ਰੇਨ ਬਸੇਰਾ ਬਣਿਆ ਹੋਇਆ ਹੈ, ਜਿੱਥੇ ਕਿ ਯਾਤਰੀ ਵਿਸ਼ਰਾਮ ਵੀ ਕਰਦੇ ਨੇ। ਐਂਬੂਲੈਂਸ ਲੱਗੀ ਹੋਈ ਹੈ। ਅਸੀਂ ਦਿਖਾਉਣਾ ਚਾਹਾਂਗੇ, ਆ ਸਾਹਮਣੇ ਮੈਡੀਕਲ ਦੀ ਸੁਵਿਧਾ ਵੀ ਹੈਗੀ ਹੈ ਸ਼ਿਵ ਲੰਗਰ ਕਮੇਟੀ ਦਾ, ਜਿੱਥੇ ਬਰਾੜੀ ਮਾਰਗ ਤੇ ਲੰਗਰ ਲੱਗਿਆ ਹੋਇਆ ਸੀ, ਉਹਦੇ ਸਾਹਮਣੇ ਵੀ ਇਹਨਾਂ ਵੱਲੋਂ ਇੱਕ ਲਗਾਈ ਗਈ ਸੀ, ਐਂਬੂਲੈਂਸ ਵੀ ਰੱਖੀ ਸੀ, ਇੱਥੇ ਵੀ ਐਂਬੂਲੈਂਸ ਰੱਖੀ ਹੋਈ ਹੈ। ਮਹਾਮਾਈ ਦਾ ਦਰਬਾਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅਮਰਨਾਥ ਜੀ ਦੇ ਵਿੱਚ ਜਿਹੜਾ ਸ਼ਿਵ ਲੰਗਰ ਕਮੇਟੀ ਦੇ ਸਾਹਮਣੇ ਜੋ ਲੰਗਰ ਚਲਾਇਆ ਜਾਂਦਾ ਸੀ, ਉਹਦੇ ਸਾਹਮਣੇ ਮੈਡੀਕਲ ਕੈਂਪ ਲੱਗਿਆ ਹੋਇਆ ਸੀ, ਇਹਨਾਂ ਦੀ ਸੰਸਥਾ ਵੱਲੋਂ ਹੀ ਲੱਗਿਆ ਹੋਇਆ ਸੀਗਾ ਤੇ ਉੱਥੇ ਵੀ ਸੇਵਾ ਨਿਭਾ ਰਹੇ ਸੀ। ਅੱਜ ਨੈਣਾ ਦੇਵੀ ਵੀ ਮਿਲ ਗਏ, ਇੱਥੇ ਵੀ ਸੇਵਾ ਨਿਭਾ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਵੱਡਾ ਉਰੇ ਸੇਵਾ ਉਰੇ ਵੀ ਹੈ, ਅਮਰਨਾਥ ਜੀ ਵੀ ਹੈ। ਜੈ ਬਾਬਾ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਜੀ ਪ੍ਰਧਾਨ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਜੈ ਮਾਤਾ ਜੀ ਪ੍ਰਧਾਨ ਜੀ, ਜੈ ਹੋ, ਜੈ ਹੋ, ਜੈ ਹੋ। ਜੈ ਮਾਤਾ।
ਚਲੋ ਦੇਖਾਂਗੇ ਦਸ ਤਰੀਕ ਨੂੰ ਫੇਰ। ਜੈ ਕਰਾ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ,
ਜੈ ਮਾਤਾ।
ਜੈ ਮਾਤਾ ਦੀ, ਜੈ।
ਜੈ ਮਾਤਾ ਦੀ, ਜੈ ਮਾਤਾ ਦੀ।